ਸਾਹਿਬ, ਕਿਸ ਮੁੱਦੇ ਤੇ ਅੱਜ ਇੱਥੇ ਤੁਸੀਂ ਪਹੁੰਚੇ ਹੋ?
ਦੇਖੋ ਜੀ, ਅਸੀਂ ਸਾਰੇ ਜਿੰਨੇ ਢੰਡੀ ਕਦੀਮ ਦੇ ਵਾਸੀ ਹਾਂ ਔਰ ਜਿੰਨੇ ਇੱਥੇ ਅਫੈਕਟਡ ਜਿਹੜੇ ਲੋਕ ਸਾਰੇ ਮੇਰੇ ਸਤਿਕਾਰਯੋਗ ਭੈਣਾਂ ਭਰਾ ਖੜੇ ਨੇ, ਕਿਉਂਕਿ ਤਕਰੀਬਨ ਇੱਕ ਮਹੀਨਾ ਹੋ ਗਿਆ ਜਦੋਂ ਦਾ ਸਤਲੁਜ ਦਾ ਲੈਵਲ ਵਧਿਆ ਹੈ ਤੇ ਜਿਹੜਾ ਬਿਆਸ ਦਰਿਆ ਦੇ ਵਿੱਚੋਂ ਪਾਣੀ ਆ ਕੇ ਤੇ ਦੋਨੋਂ ਦਰਿਆਵਾਂ ਦਾ ਪਾਣੀ ਇਸ ਇਲਾਕੇ ਦਾ ਬਹੁਤ ਭਾਰੀ ਨੁਕਸਾਨ ਕੀਤਾ ਹੈ। ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ, ਕਿਉਂਕਿ ਸਰਕਾਰਾਂ ਲੋਕ ਬਣਾਉਂਦੇ ਨੇ ਆਪਣੇ ਮਸਲੇ ਹੱਲ ਕਰਨ ਦੇ ਵਾਸਤੇ, ਔਰ ਜਦੋਂ ਕਿਤੇ ਕੋਈ ਆਫਤ ਦਾ ਵੇਲਾ ਆਏ, ਉਸ ਵੇਲੇ ਸਰਕਾਰਾਂ ਦੀ ਡਿਊਟੀ ਬਣ ਜਾਂਦੀ ਕਿ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰਨ। ਆਹ ਢੰਡੀ ਕਦੀਮ ਦਾ ਰਕਬਾ ਜੋ ਲਕਸ਼ਮਣ ਨਹਿਰ ਹੈ, ਉਹਦੇ ਤੋਂ ਜਿਹੜਾ ਲਹਿੰਦੇ ਪਾਸੇ ਰਹਿ ਜਾਂਦਾ, ਤਕਰੀਬਨ 1700-1800 ਕਿੱਲਾ ਹੈ। ਔਰ 1700-1800 ਕਿੱਲੇ ਵਿੱਚ ਅਨੇਕ ਢਾਣੀਆਂ ਨੇ ਔਰ ਤਕਰੀਬਨ 1700-1800 ਦਾ ਕਿੱਲਾ ਜਿਹੜਾ ਸਾਰਾ ਜ਼ਮੀਨ ਵਾਲਾ, ਚਾਹੇ ਝੋਨਾ ਖੜਾ ਹੈ ਤੇ ਚਾਹੇ ਕਿਤੇ ਹੋਰ ਪੱਠੇ ਖੜੇ ਨੇ, ਚਾਹੇ ਕਿਸੇ ਨੇ ਸਬਜ਼ੀ ਬੀਜੀ, ਉਹ ਟੋਟਲ ਤੇ ਟੋਟਲ ਰਕਬਾ ਜਿਹੜਾ ਉਹ ਵਾਟਰ ਅਫੈਕਟਡ ਤੇ ਜਿਹੜਾ ਸਾਰਾ ਫਲੱਡ ਦੇ ਵਿੱਚ ਆਇਆ ਪਿਆ ਆ। ਮੈਂ ਬੜੇ ਦਾਅਵੇ ਦੇ ਨਾਲ ਕਹਿ ਸਕਦਾ ਕਿ ਆਪਾਂ ਝੋਨੇ ਦੇ ਵਿੱਚ ਖੜੇ ਹਾਂ ਔਰ ਇਸ ਝੋਨੇ ਦੇ ਵਿੱਚ ਅੱਜ 20-25 ਦਿਨਾਂ ਦਾ ਪਾਣੀ ਖੜਾ ਹੈ। ਇਹਦਾ ਗਾਭਾ ਜਿਹੜਾ ਥੱਲੇ ਪਾਣੀ ਦੇ ਵਿੱਚ ਆ ਚੁੱਕਿਆ, ਬਿਲਕੁਲ ਜਿਹੜਾ ਉਹ ਕਮਜ਼ੋਰ ਹੋ ਚੁੱਕਿਆ ਹੈ। ਉਹ ਗਾਭੇ ਨੇ ਕੋਈ ਜ਼ਿਆਦਾ ਤੰਦਰੁਸਤ ਨਹੀਂ ਰਹਿਣਾ, ਚਾਹੇ ਇਹ ਪਾਣੀ ਹਟ ਕੇ ਚਲਾ ਜਾਏਗਾ। ਪੰਜਾਬ ਸਰਕਾਰ ਇਹ ਵਿਤਕਰਾ ਕਰ ਰਹੀ ਹੈ ਔਰ ਖਾਸ ਤੌਰ ਤੇ ਮੈਂ ਇੱਥੋਂ ਦੇ ਐਮਐਲਏ ਦੀ ਗੱਲ ਕਰਾਂ, ਜਿਸ ਤਰੀਕੇ ਦੇ ਨਾਲ ਉਹ, ਕਿਉਂਕਿ ਨੱਥਾ ਸਿੰਘ ਵਾਲੀ ਢਾਣੀ ਉਹ ਇਸ ਪਿੰਡ ਦਾ ਹੀ ਹਿੱਸਾ, ਤਕਰੀਬਨ 500-600 ਕਿੱਲਾ ਜ਼ਮੀਨ ਨੱਥਾ ਸਿੰਘ ਵਾਲੀ ਢਾਣੀ ਦੀ ਤੇ 1100 ਕਿੱਲਾ ਜ਼ਮੀਨ ਇਹਨਾਂ ਢਾਣੀ ਵਾਲੇ ਤੇ ਜਾਂ ਪਿੰਡ ਦੇ ਵਿੱਚ ਜਿਹੜੇ ਸਾਰੇ ਸਾਡੇ ਸਤਿਕਾਰਯੋਗ ਇਸ ਪਿੰਡ ਦੇ ਵਾਸੀ ਰਹਿੰਦੇ ਨੇ, ਉਹਨਾਂ ਲੋਕਾਂ ਦੀ ਹੈ। ਪਰ ਪੰਜਾਬ ਸਰਕਾਰ ਵਿਤਕਰਾ ਕਰ ਰਹੀ, ਕਿਉਂਕਿ ਸਰਕਾਰ ਨੇ ਬੜੇ ਜਦੋਂ ਕਿਤੇ ਫਲੱਡ ਆਂਦਾ ਹੈ, ਉਸ ਵੇਲੇ ਲੋਕਾਂ ਦੀ ਮਦਦ ਦੇ ਵਾਸਤੇ ਜਿਹੜੀ ਉਮੜ ਕੇ ਆਂਦੀ ਹੈ। ਔਰ ਜਿਹੜੀਆਂ ਐਨਜੀਓਜ਼ ਨੇ, ਇਹ ਵੀ ਦੂਰੋਂ ਦੂਰੋਂ, ਕੋਈ ਰਾਜਸਥਾਨ ਤੋਂ ਆ ਰਿਹਾ, ਕੋਈ ਹਰਿਆਣੇ ਤੋਂ ਆ ਰਿਹਾ ਤੇ ਕੋਈ ਕਰਨਾਲ ਤੋਂ ਆ ਰਿਹਾ ਤੇ ਕੋਈ ਚੰਡੀਗੜ੍ਹ ਇਲਾਕੇ ਤੋਂ ਆ ਰਹੇ ਨੇ। ਇਹ ਵੀ ਲੋਕ ਆ ਕੇ ਜਿਹੜਾ ਮਦਦ ਕਰ ਰਹੇ ਨੇ। ਪਰ ਮੈਨੂੰ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਨੱਥਾ ਸਿੰਘ ਢਾਣੀ ਨੂੰ ਤੁਸੀਂ ਜ਼ਰੂਰ ਹੈ ਜਿਹੜੇ ਉਹਨਾਂ ਦਾ ਖਰਾਬਾ ਹੋਇਆ, ਉਹਨਾਂ ਦੇ ਜਿਹੜੇ ਉਹਨਾਂ ਦੇ ਪਸ਼ੂ ਨੇ ਜਿਹੜੇ, ਉਹਨਾਂ ਦੇ ਵਾਸਤੇ ਪ੍ਰਬੰਧ ਕਰੋ, ਚਾਰੇ ਦਾ ਵੀ ਪ੍ਰਬੰਧ ਕਰੋ, ਖਰਾਬੇ ਦੇ ਵਾਸਤੇ ਵੀ ਉਹਨਾਂ ਦੀ ਮਦਦ ਕਰੋ। ਪਰ ਢੰਡੀ ਕਦੀਮ ਦਾ ਬਾਕੀ 1100 ਕਿੱਲਾ ਰਕਬਾ, ਅੱਜ ਇੱਥੇ ਅਸੀਂ ਸਾਰੇ ਢੰਡੀ ਕਦੀਮ ਦੇ ਸਾਰੇ ਸਤਿਕਾਰਯੋਗ ਭੈਣਾਂ ਭਰਾ ਮੇਰੇ ਨਾਲ ਖੜੇ ਨੇ, ਇਹਨੂੰ ਬਿਲਕੁਲ ਨੈਗਲੈਕਟ ਕਰ ਦੇਣਾ, ਇਹ ਬੜਾ ਪੰਜਾਬ ਸਰਕਾਰ ਔਰ ਪੰਜਾਬ ਦੇ ਅਫਸਰ ਤੇ ਮੈਂ ਕਹਿਣਾ ਕਿ ਪੰਜਾਬ ਸਰਕਾਰ ਜਿਹੜੀ ਧੱਕਾ ਕਰ ਰਹੀ ਹੈ, ਇਹ ਧੱਕੇ ਨੂੰ ਬਿਲਕੁਲ ਨਾ ਅਸੀਂ ਬਰਦਾਸ਼ਤ ਕਰਨਾ ਹੈ। ਔਰ ਮੈਂ ਸਾਰੇ ਨਾਲੇ ਇਹ ਭੈਣ ਭਰਾਵਾਂ ਨੂੰ ਇਹ ਕਹਿ ਕੇ ਜਾਣਾ, ਕਿਉਂਕਿ ਕਾਂਗਰਸ ਪਾਰਟੀ ਨੇ ਉਪਰਾਲਾ ਕੀਤਾ, ਸਾਰੇ ਪੰਜਾਬ ਦੇ ਵਿੱਚ ਅਸੀਂ ਮਦਦ ਕਰਨ ਦੇ ਵਾਸਤੇ ਨਿਕਲੇ ਹਾਂ ਤੇ ਕੱਲ ਦੁਪਹਿਰ ਤੋਂ ਬਾਅਦ ਅਸੀਂ ਉਹ ਜਿਹੜੀ ਜਾਰੀ ਕਰ ਦੇਣਾ, ਕਿਉਂਕਿ ਇਸ ਆਫਤ ਨੇ ਕੋਈ ਇੱਕ ਦੋ ਦਿਨਾਂ ਦੇ ਵਿੱਚ ਖਤਮ ਨਹੀਂ ਹੋ ਜਾਣਾ। ਇਸ ਆਫਤ ਦੇ ਨਾਲ ਜਦੋਂ ਇਹ ਪਾਣੀ ਹਟ ਜਾਏਗਾ, ਅਜੇ ਪਾਣੀ ਕੋਈ ਹਟਣ ਦੇ ਜ਼ਿਆਦਾ ਉਮੀਦ ਨਹੀਂ ਲੱਗ ਰਹੀ, ਥੋੜਾ ਪਾਣੀ ਹਟਿਆ ਹੈ। ਔਰ ਪਹਾੜਾਂ ਤੇ ਵੀ ਜਿਹੜੇ, ਚਾਹੇ ਹਿਮਾਚਲ ਦੀ ਗੱਲ ਕਰੀਏ, ਤੇ ਚਾਹੇ ਜੰਮੂ ਕਸ਼ਮੀਰ ਦੀ ਗੱਲ ਕਰੀਏ, ਉੱਥੇ ਜਿਹੜਾ ਉਹ ਅਜੇ ਵੀ ਜਿਹੜੇ ਬੱਦਲ ਫਟ ਰਹੇ ਨੇ ਔਰ ਬੱਦਲ ਪਾਣੀ ਮੀਂਹ ਪੈ ਰਿਹਾ ਔਰ ਸਾਡੇ ਮੈਦਾਨ ਦੇ ਵਿੱਚ ਵੀ ਮੀਂਹ ਪੈ ਰਹੇ ਨੇ, ਤੇ ਜਦੋਂ ਪਾਣੀ ਚਲਾ ਵੀ ਜਾਏਗਾ, ਉਸ ਵੇਲੇ ਵੀ ਲੋਕਾਂ ਦੀ ਤਕਰੀਬਨ 1-2 ਮਹੀਨਾ ਪਹਿਲਾਂ ਮਦਦ ਉਹਨਾਂ ਦੀ ਕਰਨੀ ਪੈ ਗਈ, ਕਿਉਂਕਿ ਕਈ ਜ਼ਮੀਨਾਂ ਜਿਹੜੀਆਂ ਉਥਲ-ਪੁਥਲ ਹੋ ਗਈਆਂ ਨੇ, ਕਈ ਜਗ੍ਹਾ ਟੋਏ ਪੈ ਗਏ ਨੇ, ਕਈ ਜਗ੍ਹਾ ਤੇ ਜਿਹੜੀਆਂ ਜ਼ਮੀਨਾਂ ਝੋਨਾ ਕੱਟਿਆ ਨਹੀਂ ਜਾਣਾ। ਔਰ ਇਸ ਤੇ ਤਾਂ ਸਾਰੀ NGO ਤੇ ਸਰਕਾਰਾਂ ਤੇ ਕਾਂਗਰਸ ਪਾਰਟੀ ਵੀ ਉਹਦੇ ਵਾਸਤੇ ਮੈਦਾਨ ਦੇ ਵਿੱਚ ਆ ਕੇ ਲੋਕਾਂ ਦੀ ਮਦਦ ਕਰੇਗੀ। ਮੈਂ ਵਿਸ਼ਵਾਸ ਦਵਾਨਾ ਕਿ ਅਸੀਂ ਕੱਲ੍ਹ ਦੁਪਹਿਰ ਤੋਂ ਬਾਅਦ ਔਰ ਪਰਸੋਂ ਤੜਕੇ ਸਾਡੇ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ, ਉਹਨਾਂ ਦੀ ਅਗਵਾਈ ਦੇ ਥੱਲੇ ਸਾਰੇ ਆਵਾਂਗੇ। ਇਹਨਾਂ ਪਿੰਡਾਂ ਦੇ ਵਾਸਤੇ ਜੋ ਚੌਧਰੀ ਧਰਮਚੰਦ ਹੋਰਾਂ ਨੇ ਗੱਲ ਅੱਜ ਤੋਂ 2 ਦਿਨ ਪਹਿਲਾਂ ਕੀਤੀ ਔਰ ਉਹ ਗੱਲ ਬੜੀ ਵੱਡੀ ਵਾਇਰਲ ਹੋਈ ਸਾਰੇ ਪੰਜਾਬ ਦੇ ਵਿੱਚ। ਮੈਨੂੰ ਚੰਡੀਗੜ੍ਹ ਤੋਂ ਵੀ ਟੈਲੀਫੋਨ ਆਏ ਨੇ ਜਦੋਂ ਚੌਧਰੀ ਧਰਮਚੰਦ ਜੀ ਬੋਲੇ ਨੇ ਕਿ ਉਹਨਾਂ ਲੋਕਾਂ ਨੂੰ ਜਾ ਕੇ ਮਿਲੋ। ਮੈਂ ਤੁਹਾਨੂੰ ਮਿਲਣ ਦੇ ਵਾਸਤੇ ਵੀ ਆਇਆ ਤੇ ਵਿਸ਼ਵਾਸ ਵੀ ਦਵਾ ਕੇ ਜਾਂਦੇ ਹਾਂ ਕਿ ਸੰਕਟ ਦੀ ਘੜੀ ਵਿੱਚ ਕਾਂਗਰਸ ਪਾਰਟੀ ਤੇ ਅਸੀਂ ਸਾਰੇ ਲੋਕ ਤੁਹਾਡੇ ਨਾਲ ਖੜੇ ਹਾਂ। ਆਪਾਂ ਇਹ ਖਰਾਬਾ ਵੀ ਲਿਖਾਵਾਂਗੇ, ਫਸਲਾਂ ਦਾ ਖਰਾਬਾ ਵੀ ਲਿਖਾਵਾਂਗੇ। ਪੰਜਾਬ ਸਰਕਾਰ ਦੇ ਉੱਤੇ ਜ਼ੋਰ ਦੇ ਕੇ ਦਿੱਲੀ ਦੀ ਗਵਰਨਮੈਂਟ ਚਲੇ ਕਿ ਪਰਸੋਂ ਪ੍ਰਧਾਨ ਮੰਤਰੀ ਜੀ ਆ ਰਹੇ ਨੇ, ਉਹਨਾਂ ਤੇ ਵੀ ਜ਼ੋਰ ਦੇ ਕੇ ਸਾਡੇ ਜਿੰਨੇ MP ਨੇ ਉਹਨਾਂ ਸਾਰਿਆਂ ਨੂੰ ਦਿਖਾ ਰਹੇ ਹਾਂ। ਕੱਲ੍ਹ ਵੀ ਸਾਡੇ ਨਾਲ ਇੱਥੇ ਤਿੰਨ ਚਾਰ MP, ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਔਰ ਉਹਨਾਂ ਦੇ ਨਾਲ ਸਾਡੇ ਸੁਖਜਿੰਦਰ ਸਿੰਘ ਰੰਧਾਵਾ ਔਜਲਾ ਸਾਹਿਬ ਅੰਮ੍ਰਿਤਸਰ ਦੇ MP ਨੇ, ਔਰ ਉਹ ਕੱਲ੍ਹ ਆਏ ਸੀ, ਉਹ ਕੱਲ੍ਹ ਦੇਖ ਕੇ ਗਏ ਨੇ। ਔਰ ਉਹਨਾਂ ਨੇ ਵੀ ਜੋ ਦੇਖਿਆ ਕਿ ਪਾਰਲੀਮੈਂਟ ਦੇ ਵਿੱਚ ਤਗੜੇ ਹੋ ਕੇ ਲੜਾਈ ਲੜਨਗੇ, ਤਾਂ ਜੋ ਕਿ ਕਿਉਂਕਿ ਆਹ ਝੋਨਾ ਤਕਰੀਬਨ 1-1 ਲੱਖ ਰੁਪਏ ਦਾ ਝੋਨਾ ਖੇਤਾਂ ਦੇ ਵਿੱਚੋਂ ਨਿਕਲਣਾ ਹੈ, ਇਹਦੇ ਨਾਲ ਕੋਈ ਸਾਡੀ 5-7 ਹਜ਼ਾਰ ਨਾਲ ਪੂਰੀ ਨਹੀਂ ਪੈਣੀ। ਇਹਦੇ ਵਾਸਤੇ ਮੈਂ ਵੀ ਪੰਜਾਬ ਸਰਕਾਰ ਦੇ ਕੋਲੋਂ ਔਰ ਦਿੱਲੀ ਦੇ ਕੋਲੋਂ ਮੰਗ ਕਰਨਾ ਕਿ ਹਰ ਜ਼ਿਮੀਂਦਾਰ ਨੂੰ 1 ਲੱਖ ਰੁਪਇਆ ਕਿੱਲੇ ਦਾ ਮਿਲਣਾ ਚਾਹੀਦਾ ਹੈ। ਤੇ ਜਿਹੜੀਆਂ ਸਾਡੀਆਂ ਕੱਚੀਆਂ ਜ਼ਮੀਨਾਂ ਨੇ, ਉਹ ਕੱਚੀਆਂ ਜ਼ਮੀਨਾਂ ਦੇ ਵਾਸਤੇ ਵੀ ਜਿਹੜੇ ਜ਼ਿਮੀਂਦਾਰਾਂ ਨੇ ਕਾਸ਼ਤ ਕੀਤੀ ਹੈ, ਉਹਨਾਂ ਨੂੰ 1 ਲੱਖ ਰੁਪਏ ਦੇ ਹਿਸਾਬ ਦੇ ਨਾਲ ਮਿਲਣਾ ਚਾਹੀਦਾ, ਤਾਂ ਕੋਈ ਜ਼ਿਮੀਂਦਾਰ ਆਉਣ ਵਾਲੇ ਸਮੇਂ 'ਚ ਆਪਣੇ ਪੈਰਾਂ ਤੇ ਖੜਾ ਹੋ ਸਕੇ। ਔਰ ਇਹਦੇ ਵਾਸਤੇ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਮਿਲਣ ਦੇ ਵਾਸਤੇ ਆਇਆ।
ਕਿਸਾਨਾਂ ਦਾ ਡੋਬਾ ਹੋਇਆ ਹੈ ਸਰ। ਇਹ ਰੱਬ ਮਨੋਂ ਆਫਤ ਆਈ, ਜਿਹੜੀ ਰੱਬ ਮਨੋਂ ਆਫਤ ਆਈ ਹੈ, ਫਸਲਾਂ ਡੁੱਬ ਗਈਆਂ ਨੇ। ਅੱਜ ਸਾਡੇ ਕੋਲ ਕਾਂਗਰਸ ਦੇ ਆਪਣਾ MP ਸਾਹਿਬ, ਮੰਤਰੀ ਸਾਹਿਬ ਸ੍ਰੀ ਹੰਸਰਾਜ ਜੀ ਜੋਸਨ ਦੁੱਖ ਵੰਡਾਵਣ ਵਾਸਤੇ ਆਏ ਨੇ। ਇਹਨਾਂ ਨੂੰ ਅਸੀਂ ਆਇਆਂ ਨੂੰ ਜੀ ਆਂਦਿਆਂ ਕਹਿੰਦੇ। ਸਾਡੇ ਕੋਲ ਕੋਈ ਵੀ ਆਵੇ, ਸਾਡੀ ਦੁੱਖ ਦਰਦ ਸਮਝਣ ਤੇ ਪੀੜਾ ਨੂੰ ਜਿਹੜਾ ਹਮਦਰਦੀ ਕਰਨ ਆਂਦੇ ਨਾ, ਅਸੀਂ ਬਿਲਕੁਲ ਉਹ ਸਾਰੀਆਂ, ਕੋਈ ਸਾਡੇ ਨਾਲ ਪਾਰਟੀ ਬਾਜੀ ਕੋਈ ਨਹੀਂ, ਕੋਈ ਅਸੀਂ ਪੱਖਵਾਦ ਨਹੀਂ, ਪਰ ਜਿਹੜੇ ਸਾਡੇ ਇੱਥੋਂ ਦੇ ਜਿਹੜੀ ਸਰਕਾਰ ਹੈ ਨਾ, ਉਹਨਾਂ ਨੇ ਇਹ ਕਿਹੜਾ ਕੋਈ ਸਾਡੇ ਨਾਲ ਕੀਤਾ ਨਾ ਵਿਤਕਰਾ ਪਾਰਟੀਆਂ ਬਾਜ਼ੀਆਂ ਤੇ, ਬਹੁਤ ਮਾੜਾ ਕੀਤਾ ਹੈ। ਜਿਹੜੇ ਡੁੱਬੇ ਨੇ ਨਾ, ਅੱਜ ਤੋਂ 5 ਸਾਲ ਪਿਛਾਂਹ ਹੋਣਗੇ। ਜੇ ਸਾਡੇ ਅੱਜ ਇਹ ਚਾਰੇ ਤੇ ਵਿਤਕਰਾ ਕੀਤਾ ਜਾਂਦਾ ਹੈ, ਕੱਲ ਨੂੰ ਸਾਡੀ ਇਹ ਜਿਹੜੀ ਫਸਲ ਡੁੱਬੀ ਹੈ ਲੱਖ ਲੱਖ ਦੀ, ਇਹਦੀਆਂ ਗਰਦੌਰੀਆਂ ਨਹੀਂ ਕੀਤੀਆਂ ਜਾਂਦੀਆਂ ਪਾਰਟੀ ਬਾਜੀ ਤੇ। ਇਹ ਸਾਡੇ ਐਮਐਲਏ ਸਾਹਿਬ, ਸਾਡੀਆਂ ਪੰਚਾਇਤਾਂ, ਇਹ ਸਾਡੇ ਪਟਵਾਰੀ, ਸਾਡੇ ਅਫਸਰ ਵਿਤਕਰਾ ਕਰਦੇ ਨੇ। ਸਾਡੇ ਜਿਹੜੇ ਕਿਸਾਨ ਨੇ, ਇਹ ਅੱਜ ਤੋਂ ਪਿਛਾਂਹ 5 ਸਾਲ ਜਾਵਣਗੇ। ਇਹ ਅਸੀਂ ਇਹਨਾਂ ਦਾ ਧੰਨਵਾਦ ਕਰਨੇ, ਜਿਹੜੀ ਕਾਂਗਰਸ ਪਾਰਟੀ ਦੇ ਅੱਜ ਹੰਸਰਾਜ ਜੀ ਜੋਸਨ ਮੰਤਰੀ ਸਾਹਿਬ ਆਏ ਨੇ, ਇਹਨਾਂ ਦਾ ਧੰਨਵਾਦ ਕਰਨੇ ਜਿਹੜੇ ਸਾਡੀ ਅੱਜ ਸਾਰ ਲੈਣ ਆ ਗਏ ਨੇ। ਇਹ ਨਹੀਂ ਕਹਿੰਦਾ, ਮੈਂ ਇਹਨਾਂ ਦਾ ਧੰਨਵਾਦ ਕਰਦਾ।
ਮੈਂ ਇੱਕ ਹੋਰ।